ਅੱਜ ਛੋਟੀ ਉਮਰ ਦੀ ਵੱਡੇ ਕੱਦ ਦੀ ਵਛੇਰੀ ਲਿਆਉਣੀ। ਬਾਬਾ ਸਾਹਮਣੇ ਖੜਾ, ਹਜੇ ਬੱਚੀ ਦੋ ਦੰਦ ਹੋਈ ਨਹੀਂ ਤੇ ਬਾਬੇ ਨਾਲੋਂ ਉੱਚੀ ਜਾਂਦੀ ਆ। ਬਾਕੀ ਹੈ ਨੀਲੀ, ਪੰਜ ਕਲਿਆਣ ਬੱਚੀ ਆ। ਕੱਦ ਕੁੱਦ ਤੁਹਾਡੇ ਸਾਹਮਣੇ ਆ, ਆ ਕੇ ਤੁਹਾਨੂੰ ਮਨ ਖੁਸ਼ ਹੋ ਜੂ ਤੁਹਾਡਾ। ਬਸ 4 ਕੁ ਮਿੰਟਾਂ ਦੀ ਵੀਡੀਓ ਆ, ਪੂਰੀ ਦੇਖ ਲਓ, ਨਜ਼ਾਰਾ ਆ ਜੂ। ਸਵਾਗਤ ਆ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਰਾਹੀਂ ਜੁੜੇ ਹੋਏ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ। ਅੱਜ ਜੋ ਵਛੇਰੀ ਲਿਆਏ ਆ, ਕੱਦ ਵਾਲੀ ਵਛੇਰੀ ਆ, ਬਰੀਕੀਆਂ ਵਾਲੀ ਵਛੇਰੀ ਆ, ਬਰੀਡਿੰਗ ਲਈ ਵੀ ਕੰਮ ਆਊ, ਰਾਈਡਿੰਗ ਲਈ ਵੀ ਕੰਮ ਆਊ, ਆਪਣੇ ਪੰਜਾਬ ਨਸਲ ਦੀ ਆ। ਦੋਸਤੋ, ਇਹ ਜੋ ਇਸ ਦੀ ਮਾਂ 64.5 ਇੰਚ ਦੀ ਮੱਝੂ ਕੇ ਖਾਨਦਾਨ ਦੀ ਨੀਲੀ ਘੋੜੀ ਆ ਤੇ ਬੱਚੀ ਨੀਲੀ ਪੰਜ ਕਲਿਆਣ ਜੀ, ਮੱਥੇ ਬਲੇਜ ਆ, ਚਾਰ ਪੈਰ ਚਿੱਟੇ ਆ। ਸਾਰੀ ਇਹਦੀ ਡਿਟੇਲ ਦਵਾਂਗੇ, 4 ਕੁ ਮਿੰਟ ਬਸ ਵੀਡੀਓ ਨਾਲ ਜੁੜੇ ਰਹੋ। ਲਾਂਭਾ ਉਹੀ ਪੁਰਾਣਾ ਵੀ ਵੀਡੀਓ ਤਾਂ ਤੁਸੀਂ ਵਧੀਆ ਰਿਸਪੌਂਸ ਦਿੰਦੇ ਆ, ਪਰ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਸੋ ਦੋਸਤੋ ਬੇਨਤੀ ਆ, ਚੈਨਲ ਵੀ ਸਬਸਕ੍ਰਾਈਬ ਕਰਿਆ ਕਰੋ ਤਾਂ ਜੋ ਸਾਡਾ ਹੌਸਲਾ ਬਣਿਆ ਰਹੇ। ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਆਪਾਂ ਹੁਣ ਰੋਜ਼ ਆਪਣੇ ਚੈਨਲ ਦੇ ਉੱਤੇ ਲਿਆਉਂਦੇ ਆ, ਰੇਟ ਨਾਲ ਲਿਆਉਂਦੇ ਆ। ਤੇ ਬਾਕੀ ਅੱਜ ਜਿਹੜੀ ਵਛੇਰੀ ਲਿਆਏ ਆ, ਸਾਰੀ ਇਹਦੀ ਡਿਟੇਲ ਦਵਾਂਗੇ। ਜਿਵੇਂ ਮੈਂ ਮੂਹਰੇ ਪਹਿਲਾਂ ਦੱਸ ਹੀ ਦਿੱਤਾ ਵੀ ਇਹਦਾ ਪੰਜਾਬ ਨਸਲ ਨਾਲ ਸੰਬੰਧ ਆ। ਜੋ ਇਹਦੀ ਮਾਂ ਮੱਝੂ ਕੇ ਖਾਨਦਾਨ 'ਚੋਂ ਬਹੁਤ ਵੱਡੀ ਘੋੜੀ ਹੋਈ ਆ। ਬੱਚੀ ਵੀ ਵਧੀਆ ਕੱਦ ਕਰੂ, ਕੀ ਉਮਰ ਆ, ਕੀ ਕੱਦ ਆ, ਸਾਰੀ ਡਿਟੇਲ ਦਵਾਂਗੇ ਆਪਾਂ। ਤੇ ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ। ਬਸ ਕਮੈਂਟਾਂ 'ਚ ਆਪਦੀ ਹਾਜ਼ਰੀ ਲਵਾ ਦਿਓ, ਸੋਹਣੇ ਸੋਹਣੇ ਕਮੈਂਟਾਂ ਰਾਹੀਂ ਦੱਸਿਓ ਬੱਚੀ ਕਿਵੇਂ ਦੀ ਲੱਗੀ। ਤੇ ਜਿਹਨੇ ਹਜੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਭਰਾਵਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਆਜੋ ਵੱਧਦੇ ਹਾਂ ਦੋਸਤੋ ਵੀਡੀਓ ਵੱਲ। ਜਿਵੇਂ ਦੋਸਤੋ ਤੁਸੀਂ ਰੰਗ ਤੋਂ ਦੇਖ ਹੀ ਲਿਆ, ਨੀਲੀ ਬੱਚੀ ਹੈ ਜੀ। ਉਮਰ ਹਜੇ 26 ਕੁ ਮਹੀਨਿਆਂ ਦੀ ਹੋਈ ਆ, ਪੂਰੀ ਦੋ ਦੰਦ ਨਹੀਂ ਹੋਈ ਬੱਚੀ ਹਜੇ। ਤੇ ਮੱਥੇ ਬਲੇਜ ਆ, ਚਾਰ ਪੈਰ ਚਿੱਟੇ ਆ। ਲੈਂਥ ਲੁੰਥ ਦੀ ਸੋਹਣੀ ਆ, ਜਿਵੇਂ ਆਪਣੇ ਪੰਜਾਬ ਦੇ ਖਾਸੀਅਤ ਮੰਨੀ ਜਾਂਦੀ ਪੰਜਾਬ ਨਸਲ ਚੋਂ। ਲੈਂਥ ਦੀ ਹੋਈ, ਹੱਡ ਪੈਰ ਦੀ ਹੋਈ, ਕੱਦ ਦੀ ਹੋਈ, ਖੁੱਲ੍ਹੇ ਆਉਂਦੇ ਆ। ਹੁਣ ਲੈਂਥ ਵੀ ਇਹਦੀ ਆਮ ਘੋੜੀ ਨਾਲੋਂ ਤਾਂ ਪਹਿਲਾਂ ਲੰਮੀ ਆ, ਤੁਸੀਂ ਦੇਖ ਸਕਦੇ ਹੋ। ਤੇ ਸੁੰਬ ਸੁੰਬ ਵੀ ਬਹੁਤ ਮਜ਼ਬੂਤ ਆ, ਦੇਖਣ ਨੂੰ ਐਂ ਲੱਗਦਾ ਕੋਈ ਦੂਰੋਂ ਦੇਖੂ ਤਾਂ ਯਾਰ ਬਈ ਘੋੜੀ ਹੋਊ 5-6 ਸਾਲ ਦੀ, ਪਰ ਜਦੋਂ ਆ ਕੋਈ ਦੰਦ ਪੱਟੂ, ਦੰਦਾਂ ਤੁਹਾਨੂੰ ਆਪ ਅੰਦਾਜ਼ਾ ਲੱਗ ਜੂ ਵੀ ਹਾਂ ਯਾਰ ਆਹ ਤਾਂ ਹਜੇ ਮੂੰਹੋਂ ਵਛੇਰੀ ਆ। ਤੇ ਕੱਦ ਦੀ ਗੱਲ ਕਰੀਏ ਤਾਂ ਦੋਸਤੋ 61 ਪਲੱਸ ਇਹਦੀ ਹਾਈਟ ਆ, ਤੁਸੀਂ ਅੰਦਾਜ਼ਾ ਆਪ ਹੀ ਲਾ ਸਕਦੇ ਹੋ। ਹਾਈਟ ਬਹੁਤ ਆ ਬੱਚੀ ਦੀ, ਹਜੇ 26 ਮਹੀਨਿਆਂ ਜਿਹੜੀ 61 ਪਲੱਸ ਜਾ ਸਕਦੀ ਹੈ ਹਜੇ। ਮੱਝੂ ਕੇ ਖਾਨਦਾਨ ਵਾਲੇ ਤਾਂ ਵਧੀਆ 7 ਸਾਲ ਤਾਂ ਜਾਂਦੇ ਆ, ਤੇ ਮੰਨ ਲਓ ਇਹਦੇ 5 ਸਾਲ ਹਜੇ ਹਾਈਟ ਬਣਾਉਣ ਦੇ ਹੋਰ ਪਏ ਆ। ਤੇ ਬਾਕੀ ਜਿਹੜੀ ਹਿੱਕ ਹੁੱਕ ਆ ਖੁੱਲ੍ਹੀ ਆ, ਵਾਲ ਭੌਰੀਆਂ ਦੀ ਸਾਫ਼ ਆ, ਗਰਦਨ ਬਹੁਤ ਜ਼ਿਆਦਾ ਪਤਲੀ ਤੇ ਲੰਮੀ ਆ।
ਸੋ ਕੰਨ ਕੁੰਨ ਦੀ ਸੁਨੱਖੀ ਆ, ਲੈਂਥ ਦੀ ਸੋਹਣੀ ਆ। ਸੋ ਆਪਾਂ ਇਹਨੂੰ ਬਰੀਡਿੰਗ ਵਾਲੇ ਪਾਸੇ ਵੀ ਵਧੀਆ ਰਿਸਪੌਂਸ ਦਊ। ਲੈਂਥ ਲੁੰਥ ਦੇ ਚੰਗੇ ਬੱਚੇ ਵੈਸੇ ਵੱਡੇ ਦੇ ਦਿੰਦੇ ਆ। ਕੱਦ ਆਪਦਾ ਹੈਗਾ, ਗਰਦਨ ਲੰਮੀ ਆ, ਕੰਨਾਂ ਦੀ ਸੁਨੱਖੀ। ਸੋ ਸੁਨੱਖ ਪੁਣੇ ਵਾਲੇ ਪਾਸਿਓਂ, ਬਰੀਕੀ ਵਾਲੇ ਪਾਸਿਓਂ ਜੋ ਕਨਫਰਮੇਸ਼ਨ ਆ, ਸਾਰੀਆਂ ਘੋੜੀ 'ਚ ਹੈਗੀਆਂ। ਸੋ ਬੱਚੇ 'ਚ ਉਹ ਆਟੋਮੈਟਿਕ ਹੀ ਆ ਜਾਣੀ। ਜਿਹੋ ਜਿਹਾ ਮਰਜ਼ੀ ਆਪਾਂ ਘੋੜਾ ਛੱਡ ਲਈਏ, ਆਪਾਂ ਨੂੰ ਜ਼ਿਆਦਾ ਸੋਚਣ ਦੀ ਲੋੜ ਨਹੀਂ ਪੈਣੀ ਵੀ ਯਾਰ ਇਹ ਘੋੜਾ ਛੱਡੀਏ ਤਾਂ ਆਪਣੇ ਘੋੜੀ ਦੀ ਇਹ ਕਮੀ ਪੂਰੀ ਹੋ ਜੂ। ਬਾਬੇ ਦੀ ਕਿਰਪਾ ਨਾਲ ਬੱਚੀ 'ਚ ਅੱਜ ਦੇ ਟਾਈਮ ਸਾਰੀਆਂ ਕਮੀਆਂ ਦੂਰ ਆ, ਕੋਈ ਕਮੀ ਪੇਸ਼ੀ ਨਹੀਂ। ਅਤੇ ਰੰਗ ਰੁੰਗ ਬਹੁਤ ਚੰਗਾ। ਜਿਹੜੇ ਭਰਾ ਨੀਲੀ ਬੱਚੀ ਲੈਣ ਦੇ ਚਾਹਵਾਨ ਸੀ, ਕੋਈ ਨੀਲੀ ਰੰਗ ਦੀ ਬੱਚੀ ਲੱਭਦੇ ਆ, ਤਾਂ ਉਹ ਇੱਕ ਵਾਰ ਆਹ ਬੱਚੀ ਜ਼ਰੂਰ ਆ ਕੇ ਦੇਖ ਕੇ ਜਾਓ। ਅਤੇ ਹੋਰ ਇਸਦੇ ਬਾਲ ਭੌਰੀਆਂ ਦੀ ਸਾਫ਼ ਆ ਦੋਸਤੋ, ਹੱਥਾਂ ਪੈਰਾਂ ਦੀ ਸਾਫ਼ ਆ। ਅਤੇ ਮੌਕੇ ਇੱਕ ਹੋਰ ਚੰਗੀ ਗੱਲ ਦੱਸਾਂ, ਬੱਚੀ ਦੀ ਸੀਟ ਕੱਢੀ ਹੋਈ ਆ, ਕੱਲ੍ਹ ਨੂੰ ਜੰਪ ਦੇਣਾ ਜੀ। ਸੋ ਜੇ ਤੁਹਾਡਾ ਕਿਸੇ ਦਾ ਵਿਚਾਰ ਹੋਵੇ ਆਪਦੇ ਮਨਪਸੰਦ ਦੇ ਘੋੜੇ ਤੋਂ ਭਰਾਉਣ ਦਾ, ਤਾਂ ਤੁਸੀਂ ਅੱਜ ਦੱਸ ਕੇ ਆਪਦਾ ਜੰਪ ਦਵਾ ਸਕਦੇ ਜਾਂ ਅਗਲੀ ਹੀਟ ਦਵਾ ਸਕਦੇ, ਨਹੀਂ ਤਾਂ ਆਪਾਂ ਆਪਣੇ ਵਾਲੇ ਘੋੜੇ ਛੱਡ ਦੇਣੇ ਜੀ ਇੱਥੇ। ਸੋ ਜੇ ਕਿਸੇ ਨੇ ਆਪਣੇ ਵਾਲਾ ਘੋੜਾ ਵੀ ਛਡਾਉਣਾ ਹੋਇਆ ਤਾਂ ਉਹ ਵੀ ਆਪਾਂ ਛੱਡ ਦੇਵਾਂਗੇ, ਕੋਈ ਚੱਕਰ ਨਹੀਂ। ਅਤੇ ਬਾਕੀ ਆ ਨੇੜਿਓਂ ਇੱਕ ਵਾਰ ਦੇਖ ਲਓ ਅਤੇ ਨੰਬਰ ਮੈਂ ਬੋਲਦਾ, ਨੰਬਰ ਨੋਟ ਕਰ ਲਿਓ। ਜੇ ਤੁਹਾਡੇ ਮਨ ਨੂੰ ਜਚੀ ਬੱਚੀ ਤਾਂ ਫੋਨ ਲਾ ਲਿਓ, 98722 98960, 98555 99017। ਆਹ ਦੋ ਨੰਬਰ ਆ ਦੋਸਤੋ ਆਪਣੇ। ਜਿਹੜੇ ਵੀ ਭਰਾ ਦੇ ਕਿਸੇ ਦੇ ਮਨ ਨੂੰ ਲੱਗੀ ਤਾਂ ਨੰਬਰਾਂ 'ਤੇ ਸੰਪਰਕ ਕਰ ਲਿਓ। ਮਿਲਦੇ ਨਵੀਂ ਵੀਡੀਓ।